ਪੰਜਾਬੀ ਆ ਨਾ ਜਿਹੜੇ, ਇਹ ਦੇਸ਼ ਨੂੰ ਚਲਾਉਂਦੇ ਆ ਔਰ ਜਿਹੜੀ ਤਰੱਕੀ ਦਾ ਰਾਹ, ਦੇਸ਼ ਦੀ ਤਰੱਕੀ ਦਾ ਰਾਹ, ਪੰਜਾਬ ਦੀ ਤਰੱਕੀ ਦਾ ਰਾਹ ਐਗਰੀਕਲਚਰ ਦੇ ਰਾਹੀਂ ਜਾਂਦਾ। ਸੋ ਐਗਰੀਕਲਚਰ ਨੂੰ ਬੂਸਟ ਕਰਨ ਲਈ ਸਾਰੇ ਜਣੇ ਅਸੀਂ ਲੱਗਾਂਗੇ। ਮੰਗਾਂ ਦਿੱਲੀ ਲੈ ਕੇ ਜਾਈਏ, ਅਸੀਂ ਸਾਰੇ ਆਪਦੇ ਆਪਦੇ ਤਰੀਕੇ ਨਾਲ ਕਰਦੇ ਰਹਿੰਦੇ ਆ ਹਮੇਸ਼ਾ। ਆਪਾਂ ਸਾਰੇ ਕਰੀਏ, ਰਲ ਕੇ ਕਰੀਏ। ਜਦੋਂ ਰਲ ਕੇ ਜਿਹੜਾ ਕੰਮ ਕਰਦੇ ਆ, ਉਹਦੇ ਸਫਲਤਾ ਵੀ ਮਿਲਦੀ ਆ। ਜਦੋਂ ਆਪਾਂ ਦਿੱਲੀ ਉੱਥੇ ਪ੍ਰੋਟੈਸਟ ਕੀਤਾ ਤੇ ਉਹਦੇ ਸਫਲਤਾ ਮਿਲੀ। ਮੈਨੂੰ ਤਾਂ ਇਹ ਲੱਗਦਾ ਸੀ ਵੀ ਬੜੇ ਵਧੀਆ ਤਰੀਕੇ ਨਾਲ ਉਹ ਗੱਲ ਕਰਦੇ ਨੇ, ਲੇਕਿਨ ਜਿਹੜੀ ਗੱਲ ਮੈਂ ਆਪਣੇ ਮੂੰਹੋਂ ਕਹੀ ਨਹੀਂ, ਉਹ ਗੱਲ ਨੂੰ ਮੇਰੇ ਮੂੰਹ 'ਚ ਪਾਉਣਾ, ਉਹ ਬੜੀ ਮਾੜੀ ਗੱਲ ਆ, ਉਹ ਪੇਨ ਹੁੰਦੀ ਹੈ, ਕਿਉਂਕਿ ਅਸੀਂ ਤਾਂ ਆਪ ਜਿਹੜੀ ਜਿੱਥੇ ਮਾੜੀ ਗੱਲ ਹੁੰਦੀ ਉਹਨੂੰ ਪ੍ਰੋਟੈਸਟ ਕਰਦੇ ਉਹਦੇ ਵਿਰੁੱਧ।
ਸਪੀਕਰ kultarsandhwa ਮੇਰੇ ਨਾਲ ਨੇ। ਪਹਿਲਾਂ ਤੇ ਅੱਜ ਦਾ ਦਿਨ ਬਹੁਤ ਵੱਡਾ ਆ, ਤੁਸੀਂ ਐਜੂਕੇਸ਼ਨ ਨੂੰ ਚੁਣਿਆ, ਇਹ ਕਹਿ ਲਈਏ ਕਿ ਹਸਪਤਾਲ ਹੈ ਨਾਲ 100 ਬੈੱਡ ਦਾ ਤੇ ਨਾਲ ਹੀ ਇੱਕ ਮੈਡੀਕਲ ਕਾਲਜ ਹੈ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤੇ ਅੱਜ ਦੇ ਦਿਨ ਦੀ ਮਹਾਨਤਾ ਬੜੀ ਹੈ। ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਰਾਂ ਦਾ, ਇਹ ਸਾਡੇ ਸਤਿਕਾਰਯੋਗ ਸ਼ਹੀਦਾਂ ਦਾ ਸ਼ਹੀਦੀ ਦਿਹਾੜਾ ਹੈ ਔਰ ਗੁਰੂ ਸਾਹਿਬ ਦਾ ਵੀ ਹੁਕਮ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਔਰ ਅਸੀਂ ਉਹਨਾਂ ਦੇ ਅੱਜ ਯਾਦ ਕਰ ਰਹੇ ਹਾਂ, ਉਹਨਾਂ ਬਾਰੇ ਗੱਲਾਂ ਕਰ ਰਹੇ ਹਾਂ। ਲੇਕਿਨ ਇਕੱਲੀਆਂ ਗੱਲਾਂ ਹੀ ਨਹੀਂ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਅੱਜ ਸ਼ਹੀਦ ਭਗਤ ਸਿੰਘ ਹੋਰਾਂ ਦੇ ਨਾਮ ਤੇ ਇੱਕ ਮੈਡੀਕਲ ਕਾਲਜ ਦਾ ਉਦਘਾਟਨ ਕਰਕੇ ਗਏ ਆ। ਸੋ ਇਸ ਹਲਕੇ ਵਾਲਿਆਂ ਨੂੰ, ਪੰਜਾਬ ਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਤੁਹਾਨੂੰ ਵੀ ਵਧਾਈ ਔਰ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਸ਼ੁਕਰਾਨਾ।
ਅੱਛਾ, ਇੱਕ ਸਵਾਲ ਮੈਂ ਪੰਜਾਬ ਦੇ ਹਾਲਾਤਾਂ ਬਾਰੇ ਪੁੱਛੂੰਗਾ। ਧਰਨਾ ਤੁਹਾਡੀ ਗਵਰਨਮੈਂਟ ਕਹਿੰਦੇ ਆ ਵੀ ਅਸੀਂ ਪੀਸਫੁਲੀ ਚੁਕਾਇਆ, ਤੁਹਾਨੂੰ ਕੀ ਲੱਗਦਾ ਹੈ ਵੀ ਇਹ ਤੁਹਾਡੀ ਕਿਵੇਂ ਦਾ ਰਿਐਕਸ਼ਨ ਹੋਏਗਾ ਆਉਣ ਵਾਲੇ ਦਿਨਾਂ 'ਚ?
ਦੇਖੋ ਜੀ,
ਤੁਹਾਡੀ ਕੈਲਕੂਲੇਸ਼ਨ ਕੀ ਹੈ?
ਮੇਰੀ ਕੈਲਕੂਲੇਸ਼ਨ ਇਹ ਹੈ ਵੀ ਪੰਜਾਬੀ ਆ ਨਾ ਜਿਹੜੇ, ਇਹ ਦੇਸ਼ ਨੂੰ ਚਲਾਉਂਦੇ ਆ ਔਰ ਜਿਹੜੀ ਤਰੱਕੀ ਦਾ ਰਾਹ, ਦੇਸ਼ ਦੀ ਤਰੱਕੀ ਦਾ ਰਾਹ, ਪੰਜਾਬ ਦੀ ਤਰੱਕੀ ਦਾ ਰਾਹ ਐਗਰੀਕਲਚਰ ਦੇ ਰਾਹੀਂ ਜਾਂਦਾ। ਸੋ ਐਗਰੀਕਲਚਰ ਨੂੰ ਬੂਸਟ ਕਰਨ ਲਈ ਸਾਰੇ ਜਣੇ ਅਸੀਂ ਲੱਗਾਂਗੇ ਇੱਕ ਦੂਜੇ ਨਾਲ ਔਰ ਜਿਹੜੀਆਂ ਮੰਗਾਂ ਦਿੱਲੀ ਲੈ ਕੇ ਜਾਈਏ। ਅਸੀਂ ਸਾਰੇ ਆਪਦੇ ਆਪਦੇ ਤਰੀਕੇ ਨਾਲ ਕਰਦੇ ਰਹਿੰਦੇ ਆ ਹਮੇਸ਼ਾ। ਆਪਾਂ ਸਾਰੇ ਕਰੀਏ, ਰਲ ਕੇ ਕਰੀਏ। ਜਦੋਂ ਰਲ ਕੇ ਜਿਹੜਾ ਕੰਮ ਕਰਦੇ ਆ, ਉਹਦੇ ਸਫਲਤਾ ਵੀ ਮਿਲਦੀ ਆ। ਜਦੋਂ ਆਪਾਂ ਦਿੱਲੀ ਉੱਥੇ ਪ੍ਰੋਟੈਸਟ ਕੀਤਾ ਤੇ ਉਹਦੇ ਸਫਲਤਾ ਮਿਲੀ।
Sandhwan ਸਾਹਿਬ, ਬਜਟ ਤੁਸੀਂ 28 ਨੂੰ ਪੇਸ਼ ਕਰਨਾ ਆ, ਤਾਂ ਇਹ ਅਹਿਮ ਮੇਨ ਮੰਗ ਜਿਹੜੀ ਸੀਗੀ ਉਹ ਔਰਤਾਂ ਵਾਲੀ ਸੀਗੀ।
ਤੇ ਰਲ ਕੇ ਕਰਨਾ ਚਾਹੀਦਾ ਜੋ ਕਰਦੇ ਤਾਂ ਰਲ ਕੇ ਕਰਨਾ।
ਲੱਗਦਾ ਕਿ ਇਸ ਵਾਰ ਵਾਲੇ ਬਜਟ ਦੇ ਵਿੱਚ ਅਨਾਉਂਸ ਹੋ ਸਕਦਾ?
ਦੇਖੋ, ਉਹ ਮਾਣਯੋਗ ਫਾਈਨਾਂਸ ਮਿਨਿਸਟਰ ਸਾਹਿਬ ਦਾ ਜਿਹੜਾ ਹੈਗਾ, ਉਹਨਾਂ ਦੀ ਜ਼ਿੰਮੇਵਾਰੀ ਹੈ, ਇਹ ਉਹੀ ਕਮੈਂਟ ਕਰ ਸਕਦੇ ਆ।
ਤੁਹਾਡਾ ਪ੍ਰਗਟ ਸਿੰਘ ਹੋਣਾ ਬਾਰੇ ਵੀ ਬਿਨਾਂ ਤੱਤਾ ਤੋਂ ਬੋਲੇ, ਤੁਹਾਨੂੰ ਪਹਿਲੀ ਵਾਰੀ ਤੱਤੇ ਹੁੰਦੇ ਦੇਖਿਆ, ਉਹਦੇ ਤੇ ਵੀ ਰਿਐਕਸ਼ਨ ਦੇ ਦਿਓ।
ਨਹੀਂ, ਦੇਖੋ ਜੀ, ਮੈਨੂੰ ਤਾਂ ਇਹ ਲੱਗਦਾ ਸੀ ਵੀ ਬੜੇ ਵਧੀਆ ਤਰੀਕੇ ਨਾਲ ਉਹ ਗੱਲ ਕਰਦੇ ਨੇ, ਲੇਕਿਨ ਜਿਹੜੀ ਗੱਲ ਮੈਂ ਆਪਣੇ ਮੂੰਹੋਂ ਕਹੀ ਨਹੀਂ, ਉਹ ਗੱਲ ਨੂੰ ਮੇਰੇ ਮੂੰਹ 'ਚ ਪਾਉਣਾ, ਉਹ ਬੜੀ ਮਾੜੀ ਗੱਲ ਆ, ਉਹ ਪੇਨ ਹੁੰਦੀ ਹੈ, ਕਿਉਂਕਿ ਅਸੀਂ ਤਾਂ ਆਪ ਜਿਹੜੀ ਜਿੱਥੇ ਮਾੜੀ ਗੱਲ ਹੁੰਦੀ ਉਹਨੂੰ ਪ੍ਰੋਟੈਸਟ ਕਰਦੇ ਉਹਦੇ ਵਿਰੁੱਧ।
ਇਹ ਗੱਲ ਕਰਨੀ ਹੈ।
ਹਾਂਜੀ ਹਾਂਜੀ ਭੈਣ ਜੀ, ਦੱਸੋ ਭੈਣ ਜੀ।
ਇਹ ਸੀ kultarsandhwa। ਸਵਾਲ ਉਹੀ ਹੈ ਵੀ 3 ਸਾਲ ਤੇ 3 ਸਾਲ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਵਰਿੰਦਰ ਦੇ ਨਾਲ jagbani ਦੇ ਲਈ।